ਨਵਾਲੇ ਨਿਤਿਸ਼ ਤੁਨਾ ਸਾਹਿਬ ਦਾ ਸਟਰਸ ਵਿਖੇ ਦਾਨੀਪੁਰ ਖਾ ਵੱਲ ਸ਼੍ਰੀ 옴ਪਰਖਾਈ ਕਪਟੀ ਦੀ ਰਹਿਨਮਾਈ ਹੇਠ ਰਾਹਸਮਗ੍ਰੀਪੇ ਜੀਤੇ ਇਹ ਵੀ ਪੰਜਾਬ ਨਿਊਜ਼ ਦੀ ਖਾਸ ਰਿਪੋਰਟ ਮਿੱਕੀ ਹਰਰ ਬਾਲਮੀ ਕੀ ਅੱਜ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸਾਡੇ ਸੰਨੀ ਭਰوان ਜੀ ਦਿਵਾਰੀ ਦੇ ਜਾ ਲਿਆ ਨੇ ਤੇ ਬੱਬੀ ਭਰوان ਜੀ ਕੁਸ਼ੰਬਰੀ ਵਾਲਿਆਂ ਨੇ ਦੋ ਗੱਡੀਆਂ ਸੰਨੀ ਜੀ ਨੇ ਟਰਾਲੀਆਂ ਭਰ ਕੇ ਰਾਸ਼ਮੀ ਦਿੱਤੀਆਂ ਹਰ ਪੀਤਾਂ ਦੇ ਵਾਸਤੇ ਬੱਬੀ ਭਰوان ਜੀ ਨੇ ਇੱਕ ਗੱਡੀ ਦਿੱਤੀ ਇਹ ਸਾਰੀਆਂ ਪਾਵਨ ਬਾਲਮੀ ਕੀ ਤੀਰਥ ਸਥਾਨ ਤੇ ਪਹੁੰਚ ਰਹੀਆਂ ਹਨ ਜਿੱਥੇ ਕਿ ਸੰਤ ਮਲਕੀਨ ਸਾਹਿਬ ਦੀ ਦੇਖਰੇਖ ਦੇ ਵਿੱਚ ਹਰ ਪੀੜਤਾਂ ਨੂੰ ਭੀੜੇ ਜਾਣਗੀਆਂ ਉਹਦੇ ਨਾਲ ਆਠੇ ਦਿਨਾਂ ਨਾਲ ਕੂੜੀ ਦਾ ਪਛੂਆ ਦੀ ਚੂਰੀ ਦਾ ਵੀ ਇੰਤਜ਼ਾਮ ਕੀਤਾ ਗਿਆ ਕੋਈ ਆਫਤ ਦੀ ਘੜੀ ਦੇ ਵਿੱਚ ਸੰਤ ਸਮਾਜ ਹੰਮਮਾ ਕੇ ਗਿਆ ਆਇਆ ਹੈ ਅੱਜ 7ਵਾਂ ਦਿਨ ਹੈ ਸੰਤ ਸਮਾਜ ਦਾ ਕਿ ਜੋ ਕਿ ਹਰ ਪੀੜਤਾਂ ਦੀ ਵਾਤੇ ਪੂਰੀ ਮਦਦ ਕਰ ਰਹੇ ਹਨ ਉਹਨਾਂ ਦਾ ਇਹ ਇਤਿਹਾਸ ਹੈ ਕਿ ਜੇ ਜਿੰਨੀ ਦੇਰ ਆਫਤ ਚੱਲੀ ਵੀ ਉੰਨੀ دیر ਹਰ ਪੀੜਤਾ ਦੇ ਨਾਲ ਮੋਢੇ ਨਾਲ ਡੱਗੀ ਰਹਿਣੀ ਇਹਦਾ ਭਾਵ ਇਹ ਹੀ ਹੈ ਕਿ ਦੁਖੀ ਘਰੀਵੇ ਕਿਸੇ ਨੇ ਖੜੇ ਹੋਣਾ ਸੱਜ ਸਮਾਜ ਦਾ ਫਰਜ਼ ਹੁੰਦਾ ਹੈ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦਾਨੀ ਸੱਜਣਾ ਦਾ ਸਨੀ ਜੀ ਦਾ ਬੱਬੀ ਜੀ ਦਾ ਜਿਨ੍ਹਾਂ ਨੇ ਪੂਰਾ ਪ੍ਰਾਲਾਪ ਕਰਕੇ ਇਹ ਰਾਸ਼ਨ ਅਤਿਆ ਕੀਤਾ ਉਹਦੇ ਨਾਮ ਨਾਲ ਇੱਕ ਗੱਲ ਦੀ ਮਹਿੂਰੀ ਬਧਾਈ ਦਿਨਾ ਸਾਡੇ ਖਵਾਲ ਸਿੰਘ ਦੀ ਸ਼ੈਰੀ ਜਿਨ੍ਹਾਂ ਨੂੰ ਆਲ ਇੰਡੀਆ ਕਮੇਟੀ ਵੱਲੋਂ ਡਾਕਟਰ ਦੀ ਪਾਦੀ ਦਿੱਤੀ ਗਈ ਹੈ ਬੜੇ ਸਤਿਕਾਰ ਦੀ ਗੱਲ ਹੈ ਡਾਕਟਰ ਦੀ ਆਵਾਦੀ ਮਿਲਣੀ ਪੰਜਾਬ ਦੇ ਵਿੱਚੋਂ ਅਕਬਾਲ ਸਿੰਘ ਖੀਰੀ ਨੂੰ ਇੱਕ ਪਹਿਲੀ ਨੰਬਰ ਤੇ ਹੈ ਇਹ ਪਾਦੀ ਡਾਕਟਰ ਮਨਮੋਹ ਸਿੰਘ ਹਿੰਦੂ ਤੋਂ ਦੇ ਪ੍ਰਧਾਨ ਅਮਰ ਤੇ ਨੂੰ ਪਾਦੀ ਦਿੱਤੀ ਗਈ ਹੈ ਮੈਂ ਅੱਜ ਆਪਣੇ ਖਾਰੀ ਹਿੱਸੇ ਸਮਾਜ ਜਵਾਂ ਇਹਨਾਂ ਦਾ ਲੱਖ ਲੱਖ ਧੰਨਵਾਦ ਕਰਦਾ ਹਾਂ ਤੇ ਬਹੁਤ ਬਧਾਈ ਦਿੰਦਾ ਹਾਂ ਬੜੀ ਮਹਾਨੀ ਗੱਲ ਹੁੰਦੀ ਹੈ ਕਿ ਡਾਕਟਰ ਦੀ ਪਾਦੀ ਮਿਲਨੀ ਯਾਦੀ ਡਾਕਟਰ ਬਥੇਰੇ ਫਿਰਦੇ ਹਨ ਜਿਹੜੇ ਆਪਣੇ ਨਾਂ ਦੇ ਨਾਲ ਡਾਕਟਰ ਆਖਦੇ ਹਨ ਲੇਕਿਨ ਇਹ ਸੱਚੇ ਪਾਸ਼ੀ ਪਦਨਾਮ ਪਾਗਾਲ ਨਹੀਂ ਪਾਦੀ ਮਿਲਦੀ ਮੈਂ ਇਹਨਾਂ ਦੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਆਤ ਰੱਖਦਾ ਹਾਂ ਇਹ ਬਣ ਕੇ ਡਾਕਟਰ ਦੇਸ਼ ਦੀ ਸਮਾਜ ਦੀ ਸੇਵਾ ਕਰਨਗੇ ਧੰਨਵਾਦ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੈ ਵਾਲਮੀਕੀ ਹਰ ਹਰ ਵਾਲਮੀਕੀ ਅੱਜ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਆ ਉਹਦੇ ਬਾਪ ਦੇ ਜਿਹੜਾ ਸਰਦਗੁਰ ਮਲਕੀਤ ਨਾ ਮਹਾਰਾਜ ਜੀ ਇੱਕ ਹਫ਼ਤੇ ਤੋਂ ਜਿਹੜਾ ਇਹ ਕਾਰ ਸੇਵਾ ਵਿੱਚ ਯੋਗਦਾਨ ਪਾ ਰਹੇ ਆ ਜਿਹੜੇ ਗਰੀਬ ਪਰਿਵਾਰ ਆ ਜਾਂ ਕੋਈ ਵੀ ਅਦਰ ਕਾਸਟ ਵੀ ਆ ਸਾਰਿਆਂ ਦੇ ਕੋਲ ਜਿਹੜਾ ਪਾਵਨ ਵਾਲਮੀਕ ਤੀਰ ਤੋਂ ਇੱਕ ਹਫ਼ਤੇ ਤੋਂ ਜਿਹੜਾ ਬਣਾ ਕੇ ਲੰਗਰ ਜਿਹੜਾ ਅਸੀਂ ਪੇਜ ਰਹੇ ਆ ਜਿੱਥੇ-ਜਿੱਥੇ ਵੀ ਲੋੜ ਪੈਂਦੀ ਆ ਚਾਰੇ ਦੀ ਵੀ ਲੋੜ ਆ ਉਹਨੇ ਕੱਲ ਤੋਂ ਇਹ ਜਿਹੜਾ ਇੱਕ ਟਰਾਲਾ ਕੱਲ ਵੀ ਅਸੀਂ ਮੰਗਾਇਆ ਕਾਜ ਮੰਗਾ ਰਹੇ ਆ ਜਿਹਦੇ ਵਿੱਚ ਜਿਹੜਾ ਚੌਕਰ ਜਿਹੜਾ ਹਰਾਚਾਰਾ ਨਾਲ ਦੀ ਨਾਲ ਤੂੜੀ ਇਹ ਜਿਹੜੇ ਆ ਸੋਮਵਾਰ ਨੂੰ 사ਧਗੁਰ ਮਲਕੀਤ ਸਿੰਘ ਜੀ ਮਹਾਰਾਜ ਜਿਹੜੇ ਕੌਮ ਪ੍ਰਕਾਰ ਦੇ ਗੱਬਰ ਔਰ ਸ਼ਹਿਰ ਦੇ ਜਿਹੜੇ ਕਾਰਪੋਰੇਸ਼ਨਾਂ ਦੇ ਜਿਹੜੇ ਸਾਡੇ ਸੇਵਾਦਾਰ ਆ ਸਨੀ ਪ੍ਰਧਾਨ ਜੀ ਬੱਬੀ ਪ੍ਰਧਾਨ ਜੀ ਇਹ ਸਾਰੇ ਰਲ ਕੇ ਜਿਹੜੀ ਟੀਮ ਆ ਸੋਮਵਾਰ ਨੂੰ ਜਿਹੜੀ ਆ ਜਿੱਥੇ-ਜਿੱਥੇ ਵੀ ਕੇ ਨੂੰ ਚਾਰੇ ਦੀ ਰੋੜ ਹੈ ਜਾਂ ਲੰਗਰ ਦੀ ਲੋੜ ਆ ਬਣਿਆ ਲੰਗਰ ਵੀ ਜਾਵੇਗਾ ਸੁੱਕੀ ਰਸਤ ਵੀ ਜਾਵੇਗੀ ਔਰ ਫਸਮਾ ਵਾਹ ਤੇ ਚਾਰਾ ਵੀ ਜਾਵੇਗਾ ਇਹ ਕਹ ਕੇ ਦਾਨੀ ਸੱਜਣਾਂ ਨੂੰ ਵੀ ਬੇਨਤੀ ਕਰਦੇ ਆ ਕਿ ਸੋਮਵਾਰ ਤੱਕ ਜਿੱਥੇ-ਜਿੱਥੇ ਵੀ ਸਾਡੀ ਆਵਾਜ਼ ਨੂੰ ਸੁਣਦੇ ਆ ਪਾਵਨ ਵਾਲਮੀਕ ਤੀਰਤੇ ਤਿਲ ਫੁੱਲ ਪੇਟਾ ਜੋ ਵੀ ਆਪਣੇ ਦਸਾਂ ਨਵਾਂ ਦੀ ਕਿਰਤ ਕਮਾਈ ਦੇ ਵਿੱਚੋਂ ਪਾਵਨ ਵਾਲਮੀਕ ਤੀਰਤ ਪਹਤਾ ਕੇ ਇਸ ਹਾਰ ਪੀਵਤਾ ਦਾ ਜਿਹੜਾ ਸਾਥ ਦਿਓ ਜੈ ਵਾਲਮੀਕੀ ਹਰ ਹਰ ਵਾਲਮੀਕੀ ਕੀ ਹਰ ਹਰ ਵਾਲਮੀਕੀ ਅੱਜ ਪੰਜਾਬ ਦੇ ਵਿੱਚ ਜੋ ਹਾਲਾਤ ਬਣੇ ਨੇ ਸਾਨੂੰ ਸਾਰਿਆਂ ਨੂੰ ਪਤਾ ਥਾਂ ਥਾਂ ਲੋਕ ਪੰਜਾਬ ਦੇ ਹਾਲਾਤਾਂ ਦੇ ਮੁਤਾਬਕ ਜਿੱਥੇ ਇਥੇ ਲੋੜ ਆ ਰਾਸ਼ਨ ਦੀ ਉਹ ਪਚਾਰੇ ਨੇ ਪਰ ਅੱਜ ਮੈਂ ਸਣੀ ਸਾਡੇ ਪ੍ਰਧਾਨ ਜੀ ਜਿਨ੍ਹਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਉਹ ਬੰਦਿਆਂ ਉਹ ਨੌਜਵਾਨਾਂ ਕੋਲੋਂ ਸਪਾਈ ਸੇਵਕਾਂ ਕੋਲੋਂ ਪੈਸੇ ਇਕੱਠੇ ਕਰਕੇ ਔਰ ਆਪਣੀ ਜੇਬ ਤੋਂ ਦੋ ਟਰਾਲੀਆਂ ਜਿਹੜੀਆਂ ਉਹ ਰਾਸ਼ਨ ਦੀਆਂ ਹੱਟਪੀਟਾਂ ਤੇ ਭੇਟੀਆਂ ਜੋ ਕਿ ਸਾਡੇ ਗੁਰੂ ਬਾਬਾ ਮਲਕੀਨਾ ਜੀ ਭਗਵਾਨ ਵਾਲਮੀਕ ਤੇਰੇ ਤੇ ਉੱਤੇ ਜਾਣ ਗਿਆ ਉਥੋਂ ਬਾਬਾ ਮਲਕੀਨਾ ਜੀ ਦੇ ਰਹਿਨਮਾਈ ਜਿੱਥੇ ਤੋਂ ਭੇਜਣਗੇ ਉਹਨਾਂ ਨੇ ਆਪ ਜੂੜੀਆਂ ਲਾਉਣੀਆਂ ਸੋ ਇਹ ਜਿਹੜੀ ਸੇਵਾ ਇਹ ਸੇਵਾ ਬਹੁਤ ਕਰਮ ਵਾਲੇ ਨੂੰ ਮਿਲਦੀ ਆ ਵੀ ਇਸ ਵੇਲੇ ਸਾਰਿਆਂ ਦਾ ਫਰਚ ਬੰਦਾ ਕਿ ਜਿੱਥੇ ਤੇ ਜਿਹੜਾ ਵੀ ਹੈਗਾ ਉਹ ਆਪਣੇ ਇਹਨਾਂ ਭਰਾਵਾਂ ਦੀ ਮਤਾਸੇ ਜਿੱਥੇ ਪਸ਼ੂਆਂ ਨੂੰ ਚਾਰਾ ਚਾਹੀਦਾ ਔਰ ਕਈਆਂ ਦੇ ਮਕਾਨ ਡਿੱਗੰਦੇ ਨੇ ਕਈਆਂ ਦਾ ਬਹੁਤ ਬੁਰਾ ਹਾਲ ਹੋ ਚੁੱਕਿਆ ਉੱਥੇ ਰਾਸ਼ ਲੜਨ ਚਲੋ ਪ੍ਰਸ਼ਾਸਨ ਕਰ ਰਿਹਾ ਗੱਬਰ ਜੀ ਨੇ ਇਹ ਆਟੇ ਦੀ ਟਰਾਲੀ ਬੱਕਰੀ ਭੇਜੀ ਆ ਜਿਸ ਦਾ 100 ਕਿਲੋ ਤੋੜੇ ਰੱਖਿਆ ਸੋ ਮਾਫ਼ ਕਰਦਾ ਜਿਸ ਤਰ੍ਹਾਂ ਸਾਡੇ ਛੋਟੇ ਵੀਰ ਨੇ ਇਹ ਸਣੀ ਨੇ ਕੀਤੀ ਹੈ ਇਦਾਂ ਹੀ ਹਰ ਸਮਾਜ ਦਾ ਬੰਦਾੜਾ ਇਹਨਾਂ ਸੇਵਾ 'ਚ ਲੱਗੇ ਇਹ ਸੇਵਾ ਜਿਹੜੀ ਹੈ ਇਹ ਜ਼ਿੰਦਗੀ ਦੇ ਨਾਲ ਜਾਣੀ ਆ ਔਰ ਹਰ ਦੁੱਖ ਸੁੱਖ ਤੇ ਪੰਜਾਬ ਵਾਸੀਆਂ ਨੂੰ ਇਹ ਅਪੀਲ ਆ ਕਿ ਨਾ ਹਰ ਹਰ ਬਣੇ ਤਗੜੇ ਰਹਿੰਦੇ ਨੇ ਤੇ ਜਿਹੜਾ ਵੀ ਲੋਡ ਪੈਂਦੀ ਆ ਮਤ ਕਰਨਾ ਵਾਸਤੇ ਦੋਵੇਂ ਹੱਥ ਖੋਲ ਕੇ ਮਤ ਕਰਦੇ ਨੇ ਸੋ ਇਹ ਬਾਬਾ ਮਨਕੀਨਾ ਜੀ ਜਿਹੜੇ ਸਾਡੇ ਗੁਰੂ ਨੇ ਉਹਨਾਂ ਦੀ ਪ੍ਰੇਰਣਾ ਕਰਕੇ ਹੀ ਇਹ ਸਾਰੇ ਨੌਜਵਾਨ ਸਾਰੇ ਭਰਾ ਇਸ ਕੰਮ 'ਤੇ ਲੱਗੇ ਹੋਏ ਨੇ ਮੈਂ ਆ ਵਧਾਈ ਦੇਣਾ ਚਾਹੁੰਦਾ ਕਿ ਆਪਣੇ ਛੋਟੇ ਵੀਰ ਡਾਕਟਰ ਇਕਬਾਲ ਸਿੰਘ ਸ਼ੇਰੀ ਜੀ ਨੂੰ ਜਿਨ੍ਹਾਂ ਨੂੰ ਭਾਰਤ ਸਰਕਾਰ ਨੇ ਇਹ ਪਦਵੀ ਦਿੱਤੀ ਆ ਇਹ ਪਦਵੀ ਬਹੁਤ ਕਰਮ ਵਾਲਿਆਂ ਨੂੰ ਮਿਲਦੀ ਆ ਕਿੱਥੇ ਸਰਦਾਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸਾਹਿਬ ਕੋ ਹੀ ਅੱਜ ਇਹ ਸ਼ੇਰੀ ਕੋ ਤੁਹਾਡੇ ਅੰਮ੍ਰਿਤਸਰ ਦਾ ਸਾਡੇ ਸ਼ਹਿਰ ਦਾ ਨਾਮ ਰੋਸ਼ਨ ਹੋਇਆ ਔਰ ਸਾਨੂੰ ਆਵਦਾ ਏਦਾਂ ਦੇ ਨੌਜਵਾਨੇ ਹੋ ਜੀ ਸੇਵਾ ਕਰਕੇ ਲੋਕਾਂ ਦੇ ਹਰ ਦੁੱਖ ਸੁੱਖ ਭਾਈਵਾਲ ਰਹਿਣਗੇ ਜੈ ਵਾਲਮੀਕੀ ਹਰ ਹਰ ਵਾਲਮੀਕੀ ਸਾਡੇ ਪੰਜਾਬ 'ਚ ਹੜਾਰਾ ਕਾਲ ਚੱਲਿਆ ਸੀ ਜਿਹਰੇ ਵਿੱਚ ਸਾਡੇ ਸੰਧ ਸਮਾਜ ਨੇ ਨਿਨ ਲਿੱਤਾ ਵੀ ਜਿਹੜੀ ਵੀ ਸੇਵਾ ਆ ਉਹ ਤੀਰਥਲੋਂ ਹਰ ਬੰਦੇ ਦੇ ਘਰ ਤੱਕ ਪਹੁੰਚਾਈ ਜਾਏਗੀ। ਔਰੇ ਬਾਬਾ ਜੀ ਦੇ ਹੁਕਮਾਂ ਦੇ ਦਾਸ ਗੁਰਗੱਬਰ ਜੀ ਦੇ ਹੁਕਮਾਂ ਦੇ ਨਾਲ ਆਪਾਂ ਅੱਜ ਆਪਣੇ ਖਲਵਾਰੀ ਗੇੜ ਵਿਖੇ ਸਪਾਈ ਸੇਵਕਾਰ ਦੇ 10 ਗਿਰਤਾਂ ਦੀ ਮਾਈਚੋਂ ਦੋ ਟਰਾਲੀਆਂ ਰਾਸ਼ਨ ਦੀਆਂ ਭੇਜੀਆਂ। ਅੱਗੇ ਵੀ ਜਿੱਥੇ ਵੀ ਸਾਨੂੰ ਬਾਬਾ ਜੀ ਡਿਊਟੀ ਲਾਣਗੇ ਹਰ ਮਹੀਨੇ ਆਪਾਂ ਜਾਂ 15 ਦਿਨਾਂ ਬਾਅਦ ਦੋ ਟਰਾਲੀਆਂ ਰਾਸ਼ਨ ਦੀਆਂ ਭੇਜਿਆ ਕਰਾਂਗੇ। ਜਿੱਥੇ ਵੀ ਲੋੜ ਪਵੇਗੀ ਸੰਤ ਸਮਾਏ ਨੂੰ ਉਥੇ ਪੈਰਾ ਵੀ ਦਵਾਵਾਂਗੇ ਜਯਾ ਵਾਲਮੀਕੀ ਹਰ ਹਰ ਵਾਲਮੀਕੀ ਧੰਨਵਾਦ ਵਾਲਮੀਕੀ ਹਰ ਹਰ ਵਾਲਮੀਕੀ ਲక్ష్ਮੀਰ ਸਿੰਘ ਬੱਬੂ ਸ਼ਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਸੰਨੀ ਜੀ ਦਾ ਜਿਨ੍ਹਾਂ ਨੇ ਸੇਵਾ 'ਚ ਹਿੱਸਾ ਪਾਇਆ ਜੀ ਜੋ ਸਾਡੀ ਸੰਤ ਬਾਬਾ ਮਲਕੀਤ ਨਾਸ ਚੋ ਜੋ ਇੱਕ ਤਰੀਕ ਤੋਂ ਓਮ ਪ੍ਰਕਾਸ਼ ਗੱਬਰ ਜੀ ਵੱਲੋਂ ਸੇਵਾ ਚੱਲਦੀ ਪਈ ਸੀ ਉਸ ਸੇਵਾ ਦੇ ਵਿੱਚ ਸੰਨੀ ਜੀ ਨੇ ਵਾਅਦਾ ਕੀਤਾ ਹੈ ਦੋ ਟਰਾਲੀਆਂ ਰਾਚਣ ਦੀਆਂ ਬੱਬੀ ਪ੍ਰਭਾਨ ਜੀ ਨੇ ਨਾਲ ਵਾਦਾ ਕੀਤਾ ਹੈ ਦੋ ਟਰਾਲੀਆਂ ਰਾਸ਼ਨ ਦੀਆਂ ਜੋ ਤੀਰਥ ਤੇ ਜਾ ਰਹੀਆਂ ਇਹ ਮਹਾਰਾਜ ਜੀ ਕੋ ਜੋ ਇਹ ਉੱਥੋਂ ਹੀ ਗਾੜੀ ਸੰਗਤਾਂ ਦੇ ਵਿੱਚ ਮਹਾਰਾਜ ਜੀ ਜਿੱਦਾਂ ਉਹਨਾਂ ਦੀ ਮਰਜ਼ੀ ਹੋਊਗੀ ਉਹ ਆਪਣੇ ਸੰਗਤ ਦੇ ਵਿੱਚ ਵੰਡਣਗੇ ਤੇ ਸੰਗਤਾਂ ਦਾ ਭਲਾ ਕਰਨਗੇ ਜਿਹੜਾ ਭਲਾ ਗੱਬਰ ਜੀ ਦਾ ਵਾ ਸੰਤ ਸਮਾਜ ਦੇ ਨਾਲ ਲੈ ਕੇ ਖੜ ਪੀਰਤਾਂ ਦੇ ਘਰ ਘਰ ਹਰ ਇੱਕ ਸਹੂਲਤ ਜਾ ਰਹੀ ਹੈ ਕੀ ਕਹਿਣਾ ਚਾਹੋ। ਦੇਖੋ ਜੀ ਅਸੀਂ ਤਾਂ ਇਹਨਾਂ ਦਾ ਦੇਣਾ ਨਹੀਂ ਦੇ ਸਕਦੇ ਗੱਬਰ ਜੀ ਦਾ ਬਹੁਤ ਹੀ ਇੱਕ ਤਰੀਕ ਤੋਂ ਕੋ ਲੰਗਰ ਚਲਾਉਣਾ ਕੋ ਸੌਖੀ ਗੱਲ ਨਹੀਂ ਆ ਜੀ ਟਰੱਕ ਭਰ ਕੇ ਖੜਨੇ ਕੋ ਸੌਖੀ ਗੱਲ ਨਹੀਂ ਆ ਬਹੁਤ ਖਰਚਾ ਆਉਂਦਾ ਹੈ ਮੈਂ ਤਾਂ ਕਹਿੰਦਾ ਫਿਰ ਵੀ ਛਵਾ ਛੇ ਬਜ਼ੁਰਗਾਂ ਦੇ ਜਿਹੜੇ ਅਜੇ ਤੱਕ ਇਹਨਾਂ ਹਾਰ ਨਹੀਂ ਮੰਨੀ ਤੇ ਨਾ ਮੰਨਣਗੇ ਖੁਸ਼ ਜਾਂ ਗੱਡੀਆਂ ਜੈ ਬਾਲਮੀਕੀ ਹਰ ਹਰ ਬਾਲਮੀਕੀ